ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ARMAAN DAIRY FARM ਤੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਜੇਰ ਦੇ ਰਿਲੇਟਡ ਵੀਡੀਓ। ਜਿਹੜੇ ਪਸ਼ੂਆਂ ਦੇ ਜੇਰ ਰਹਿ ਜਾਂਦੀ ਹੈ, ਉਹਦੇ ਵਾਸਤੇ ਬੜੀ ਬੈਸਟ ਤੇ ਟੌਪ ਦੀ ਦਵਾਈ ਹੈ। ਵਿਰਬੈਕ ਰਿਪਰੋਡਕਸ਼ਨ ਕੰਪਨੀ ਹੈ। Utrevive LIQUID ਦਵਾਈ ਦਾ ਨਾਮ ਹੈ। ਠੀਕ ਹੈ ਜੀ, 1 ਲੀਟਰ ਦੀ ਤੁਹਾਨੂੰ ਪੈਕਿੰਗ ਮਿਲ ਜੂਗੀ ਲਿਕਵਿਡ 'ਚ। ਤੇ ਆਹ ਦੇਖ ਸਕਦੇ ਹੋ ਤੁਸੀਂ, ਇਹਦੇ ਪਿੱਛੇ ਮੈਂ ਤੁਹਾਨੂੰ ਪ੍ਰਾਈਸ ਦਿਖਾ ਦਿੰਦਾ ਕਿੰਨਾ, 365 ਰੁਪਿਆ, 365 ਰੁਪਏ ਦੀ ਪ੍ਰਾਈਸ ਹੈ। ਤੇ ਆਪਾਂ ਨੂੰ ਇਹ 290 ਰੁਪਏ 'ਚ ਮੈਡੀਕਲ ਤੋਂ ਮਿਲ ਗਈ ਸੀ। ਠੀਕ ਹੈ ਜੀ, ਤੁਸੀਂ ਵੀ ਆਪਣੇ ਨਜ਼ਦੀਕੀ ਮੈਡੀਕਲ ਜਾਂ ਫਿਰ ਡਾਕਟਰ ਤੋਂ ਲੈ ਸਕਦੇ ਹੋ। ਇਹ ਦੇਖੋ ਜੀ, ਇਹ ਦਵਾਈ ਹੈ। Cattle 100 ml twice a day for 5 days or 200 ml daily for 5 days। 100 ml ਦੋ ਵਾਰੀ ਦੇਣੀ ਹੈ ਦਿਨ 'ਚ 5 ਦਿਨਾਂ ਤੱਕ, ਯਾਨੀ ਕਿ 200 ml ਦਿਨ ਦੀ 5 ਦਿਨਾਂ ਤੱਕ ਦੇਣੀ ਹੈ ਕੈਟਲ ਨੂੰ। ਤੇ ਭੇਡਾਂ ਬੱਕਰੀਆਂ ਨੂੰ 40 ml ਦੇਣੀ ਹੈ ਦਿਨ 'ਚ ਦੋ ਵਾਰੀ 5 ਦਿਨ ਤੱਕ। ਫਿਰ ਆ ਜਾਂਦਾ ਰਿਟੈਂਸ਼ਨ ਆਫ placenta, ਕੈਟਲ ਵਾਸਤੇ 100 ml, 100 ml ਹੈ, 3-4 ਘੰਟਿਆਂ ਬਾਅਦ ਦੇਣੀ ਹੈ ਦਿਨ 'ਚ। ਤੇ ਇੱਧਰ ਆ ਜਾਂਦਾ ਆਪਣਾ ਭੇਡਾਂ ਅਤੇ ਬੱਕਰੀਆਂ ਬਾਰੇ, 40 ml twice a day for 5 days। ਇਹਨਾਂ ਨੂੰ 40 ml ਦੇਣੀ ਹੈ ਦਿਨ 'ਚ ਦੋ ਵਾਰੀ 5 ਦਿਨਾਂ ਤੱਕ। ਠੀਕ ਹੈ ਜੀ, ਤੇ ਇਹ ਆਪਣੀ ਬੜੀ ਬੈਸਟ ਦਵਾਈ ਹੈ, ਤੁਸੀਂ ਜ਼ਰੂਰ ਇਸਤੇਮਾਲ ਕਰਕੇ ਦੇਖਿਓ ਜੇ ਕਦੇ ਲੋੜ ਪਈ। ਵੀਰਬੈਕ ਕੰਪਨੀ ਦੀ ਦਵਾਈ ਹੈ, ਸਾਰਿਆਂ ਨਾਲੋਂ ਟੌਪ ਦੀ ਕੰਪਨੀ ਹੈ। ਆਹ ਦੇਖੋ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।